ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ, ਹੋਰ ਸੁਣਾਓ? ਤੇ ਅੱਜ ਆਪਣਾ ਪਹੁੰਚਿਆ ਸੀਗਾ ਸੋਮੀ ਬਾਈ, ਤਾਂ ਬਾਲੇ ਵਾਲੀ ਪਿੰਡ ਆ ਬਾਈ ਦਾ। ਤੁਹਾਨੂੰ ਪਤਾ ਅੱਗੇ ਵੀ ਇੱਕ ਵਾਰੀ ਰੀਲ ਪਾਈ ਸੀ ਤੇ ਨੀਲੀ ਰਾਵੀ ਕੱਟਾ ਵੀ ਆਪਾਂ ਇਹਨਾਂ ਦੇ ਘਰੋਂ ਪਹਿਲਾਂ ਵੀਡੀਓ ਪਾਈ ਸੀਗੀ, ਤਾਂ ਉਹ ਵੀ ਬਾਈ ਨੇ ਐਂ ਛੋਟਾ ਕੱਟਾ ਹੀ ਪਾਲ ਕੇ ਤਾਂ ਵੱਡਾ ਕਰਕੇ ਉਹ ਕੀਤਾ ਸੀਗਾ, ਵੇਚਿਆ ਸੀ। ਤੇ ਬਾਕੀ ਆ ਦਿੱਲੀ ਵਾਲੀ ਮੱਝ ਆ ਜਿਹੜੀ ਆਪਣੀ ਵੱਡੀ, ਉਹਦਾ ਕੱਟਾ ਸੀ ਡਾਇਰੈਕਟ। ਇਹ ਇਹ ਪੰਚਾਇਤ ਤੇ ਪੰਚਾਇਤੀ ਸਾਂਝ ਦਾ ਕੱਟਾ ਹਰਿਆਣੇ ਵਾਲੇ ਦੇ ਮਲਕ ਵਾਲੇ ਦਾ। ਤੇ ਚਾਰ ਕੁ ਸੀਮਨ ਉਹਨਾਂ ਦੇ, ਛੇ ਕੁ ਸੀਮਨ ਸੀਗੇ, ਤਿੰਨ ਸੀਮਨ ਇਹਦੇ ਮਾਂ ਦੇ ਲਾਗੇ ਸੀਗੇ। ਤੇ ਫੇਸ ਫੂਸ ਵੀ ਤੁਸੀਂ ਦੇਖ ਸਕਦੇ ਆ। ਤਾਂ ਅੱਜ ਚੱਲਿਆ ਬਾਈ ਦੇ ਘਰੇ ਤੇ ਬਾਈ ਨੂੰ ਦਿਓ ਵਧਾਈਆਂ। ਤਾਂ ਬਾਕੀ ਚੰਗੀ ਚੀਜ਼ ਕਹਿੰਦੇ ਹੁੰਦੇ ਆਪਦੇ ਕੋਈ ਨੇੜੇ ਇਲਾਕੇ ਦੇ ਵਿੱਚ ਵੀ, ਹਾਂ ਕਰਦੇ ਖੜਾ, ਜੇ ਕੋਈ ਚੰਗੀ ਚੀਜ਼ ਕਹਿੰਦੇ ਹੁੰਦੇ ਆਪਦੇ ਇਲਾਕੇ ਦੇ ਵਿੱਚ ਵੀ ਕੋਈ ਰਹਿੰਦੀ ਹੈ ਤਾਂ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ ਨਾ। ਤਾਂ ਬਾਈ ਉਦੋਂ ਆਇਆ ਸੀਗਾ, ਬਾਈ ਕਹਿੰਦਾ ਕੱਟਾ, ਮੈਂ ਕਿਹਾ ਫਿਰ ਦਿੱਲੀ ਵਾਲੇ ਦੀ ਪਾਲ ਲਾ, ਨਾਲੇ ਜੇ ਬਾਹਰ ਬੂਰ ਕਿਸੇ ਨੂੰ ਦੇਤਾ ਤਾਂ ਆਪਣੇ ਹੱਥੋਂ ਲੰਘ ਜਾਂਦੀ ਹੈ ਚੀਜ਼ ਚੰਗੀ। ਹੁਣ ਆਏ ਆ ਚੱਲ ਇੱਥੇ ਬਾਲਿਆਂ ਵਾਲੀ ਕੋਈ ਬਾਹਲੀ ਦੂਰ ਨਹੀਂ, ਉੱਥੇ ਪਾਲੂਗਾ ਤਾਂ ਕੱਲ੍ਹ ਨੂੰ ਆਪਦੇ ਵੀ ਕੰਮ ਆ ਜਾਂਦਾ ਕੱਟਾ ਇੱਕ ਦੋ, ਕੋਈ ਡਾਇਰੈਕਟ ਲਵਾਉਣੀ ਆ ਮੱਝ ਭਾਵਾਂ ਦੀ ਕੋਈ ਕੱਲ੍ਹ ਨੂੰ ਦੁੱਧ ਦੇ ਹਿਸਾਬ ਨਾਲ, ਕਿਉਂਕਿ ਇਹ ਬਹੁਤ ਜ਼ਿਆਦਾ ਨਜਾਇਜ਼ ਚੰਗੇ ਬਲੱਡ ਦਾ ਆ ਗਿਆ। ਤਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਮਾਂ ਵੀ ਤੁਹਾਨੂੰ ਦਿਖਾਵਾਂਗੇ। ਮਾਂ ਤੁਸੀਂ ਜਾਣਦੇ ਹੀ ਆ, ਅੱਜ ਵੀ ਗਿਆਰ੍ਹਵੇਂ ਸੂਏ ਆ ਤੇ ਐਂ ਲੱਗਦੀ ਹੁੰਦੀ ਆ ਜਿਵੇਂ ਝੋਟੀ ਆ। ਤਾਂ ਅੱਜ ਇਹ ਛੋਟਾ ਵੀ ਬਾਈ ਆਇਆ ਵਾ ਨਾਲ, ਤੇ ਅੱਜ ਦੋਨੇ ਬੱਚੇ ਵੀ ਨਾਲ ਆਏ ਆ ਬਾਈ ਦੇ, ਤੇ ਇਹ ਬਾਈ ਦਾ ਦੋਸਤ ਹੈ, ਅੱਜ ਕੱਟਾ ਲੈਣ ਪਹੁੰਚੇ ਵੇ ਆ। ਤੇ ਫਿਰ ਅੱਜ ਤੈਨੂੰ ਫੜਾ ਦੇਣਾ ਕੱਟਾ ਤਾਂ ਅਸੀਂ ਚੜਾ ਲਏਗਾ ਗੱਡੀ ਤੇ ਹੁਣ, ਦੱਸ ਤੈਨੂੰ ਫੜ ਕੇ ਜਾਣਾ ਪਊ। ਇਹ ਤੇਰਾ ਕਰਕੇ ਦਿੱਤਾ ਮੈਂ, ਤੇਰੇ ਡੈਡੀ ਨੂੰ ਨਹੀਂ ਦਿੱਤਾ। ਮੈਂ ਕਿਹਾ ਮੈਂ ਤਾਂ ਤੇਰਾ ਕਰਕੇ ਦਿੱਤਾ ਕੱਟਾ ਇਹ। ਤੇ ਬਾਕੀ ਨਾਲੇ ਐਂ ਜਵਾਕਾਂ ਦਾ ਸ਼ੌਂਕ ਆ, ਅੱਜ ਉਸ ਨੂੰ ਮੈਂ ਮੱਝ ਵੀ ਦਿਖਾਉਣਾ ਜਿਹੜੀ ਆਪਣੀ ਦਿੱਲੀ ਵਾਲੀ ਮੱਝ ਹੈ। ਤਾਂ ਕਈ ਭਰਾ ਜਿਹੜੇ ਨਵੇਂ ਹੁੰਦੇ ਆ, ਚਲ ਪੁਰਾਣੇ ਬੰਦੇ ਤਾਂ ਸਾਰੇ ਹੀ ਹੁਣ ਉਹ ਕਰਦੇ ਆ। ਇਹ ਬੈਠੀ ਆ ਬੁੱਢੀ ਮੱਝ ਆਪਣੀ, ਪੁਰਾਣੇ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਤੇ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤੇ ਤੁਹਾਨੂੰ ਇੱਕ ਵਾਰੀ ਖੜੀ ਕਰਕੇ ਵੀ ਦਿਖਾ ਦਿੰਦਾ। ਲਓ ਜੀ, ਤਾਂ ਹੁਣ ਇਹਨੂੰ ਸੂਈ ਨੂੰ ਕੱਟੇ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਕਿੰਨੀ ਹੋ ਗਈ, ਦਸ ਕੁ ਮਹੀਨੇ ਤਾਂ ਹੋ ਗਏ ਹੋਣਗੇ। ਤਾਂ ਸਰੀਰ ਸਰੂਰ ਅੱਜ ਵੀ ਦੇਖੋ, ਝੋਟੀ ਕੰਨੋਂ ਤਾਂ ਸੱਚ ਦੱਸਿਓ, ਮਗਰਲੀ ਸਾਈਡ ਤੋਂ ਇਹਦੇ ਇਕੱਲਾ ਮੂੰਹ ਦੇਖ ਕੇ, ਮੂੰਹ ਤੋਂ ਪਤਾ ਲੱਗਦਾ ਵੀ ਇਹ ਬੁੜੀ ਹੋ ਚੱਲੀ, ਤੇ ਔੜੀਆਂ ਮੂੰਹ ਤੇ ਪੈ ਜਾਂਦੀਆਂ ਹੁੰਦੀਆਂ ਬੁੜੀ ਦੇ, ਥੋੜ੍ਹੇ ਜਿਹੇ ਦੰਦਾਂ ਦੀ ਪ੍ਰੋਬਲਮ ਪੈਣ ਲੱਗ ਜਾਂਦੀ ਹੈ। ਠੀਕ ਹੈ ਜੀ। ਤੇ ਜੇ ਤੁਸੀਂ ਐ ਸਰੀਰ ਦੇ ਹਿਸਾਬ ਨਾਲ ਅੱਜ ਵੀ ਦੱਸੋ ਤੇ ਬਾਈ ਲੱਗਦੀ ਹੈ ਵੀ ਗਿਆਰ੍ਹਵੇਂ ਸੂਏ ਸੂਈ ਵੀ ਹੈ ਆਪਣੀ, ਲੱਗਦੀ ਹੈ ਨਾ ਵੀ ਝੋਟੀ ਹੁੰਦੀ ਹੈ ਨਾ।
ਨਹੀਂ ਲੱਗਦੀ ਨਹੀਂ। ਹਾਂ, ਚੌਥੇ ਤੀਜੇ ਲੱਗਦੇ।
ਹਾਂ ਵੀ ਜਿਵੇਂ ਆਪਾਂ ਕਹਿੰਦੇ ਚੌਥੇ ਸੂਏ ਕਹਿ ਲਾ, ਤੀਜੇ ਸੂਏ ਕਹਿ ਲਾ, ਆਪਾਂ ਦੀ ਪੰਜਵੇਂ ਕਹਿ ਲਾ, ਮੰਨ ਲਾ ਵੀ ਹਜੇ ਮੰਨ ਲਾ ਝੋਟੀਆਂ 'ਚ ਪੈਂਦੇ ਆ ਇਹਦੇ ਸਰੀਰ ਦੇ ਸੌਂਕਾਂ ਦੀ। ਜਿਹੜੀਆਂ ਦੂਜੀਆਂ ਘੱਟ ਸੂਏ ਵਾਲੀਆਂ ਮੱਝਾਂ ਉਹ ਵੀ ਮਗਰੋਂ ਆਹ ਝੋਟੀਆਂ ਇਹ ਵੀ ਮਾੜੀਆਂ ਲਿੱਸੀਆਂ ਲੱਗਣਗੀਆਂ। ਤੇ ਪਰ ਇਹ ਕਰਮ ਵਾਲੀ ਨੇ ਪਹਿਲਾਂ ਤੇ ਇਹਦੇ ਆਪਣੇ ਕੋਲੇ ਸਾਰਿਆਂ ਨੂੰ ਵੱਧ ਬਰੀਡ ਇਹ ਮੱਝ ਦੀ ਹੈ। ਜਿਵੇਂ ਸੋਮੀ ਬਾਈ ਕੋਲੇ ਕੱਟਾ ਚੱਲਿਆ ਇਹਦਾ, ਇੱਕ ਕੱਟਾ ਇਹਦੇ ਕੋਲੇ ਸਾਰਿਆਂ ਤੋਂ ਪਹਿਲਾਂ ਮੈਂ ਪਾਲਿਆ ਸੀਗਾ, ਉਹ ਚੱਲ ਮੇਰੇ ਕਰਮ ਮਾੜੇ ਸੀਗੇ, ਮੇਰੇ ਕੋਲ ਕੱਟੇ ਮਰ ਜਾਂਦੇ ਸੀ।
ਹੂੰ ਹੂੰ
ਠੀਕ ਹੈ, ਤੇ ਤਾਂ ਹੀ ਮੈਂ ਲਿਹਾਜ਼ੀਆਂ ਨੂੰ ਨੇੜੇ ਵੱਧ ਦਿੱਤੇ ਕੱਟੇ ਵੀ ਜਿਹੜੇ ਆਪਦੇ ਵੀ ਕੰਮ ਆਈ ਜਾਣ। ਮੁੜ ਕੇ ਇਹਦੀ ਉਹ ਝੋਟੀ ਕੁੰਡੀ ਖੜੀ ਆ, ਉਹਦੇ ਦਿਸੀ ਜਾਂਦੀ ਹੈ ਨਾ ਟੁੱਟੇ ਸਿੰਗਾਂ ਵਾਲੀ ਦੇ ਨਾਲ, ਉਹ ਵੀ ਇਸੇ ਦੀ ਹੈ।
ਹੂੰ ਹੂੰ।
ਠੀਕ ਹੈ, ਤੇ ਐਤਕੀ ਨਹੀਂ ਚਵਾਈ ਕਰਾਉਂਦੇ, ਉਹਦੇ ਮਟੈਟਸ ਆ ਗਈ ਸੀਗੀ ਉਦੋਂ ਨਾ, ਫੀਡ 'ਚ ਪ੍ਰੋਬਲਮ ਆ ਗਈ ਸੀ, ਸੀਰਾ ਸੂਰਾ ਪਾ ਲਿਆ ਸੀ ਕਿਤੇ।
ਦੋ ਚਾਰ ਝੋਟੀਆਂ 'ਚ ਪ੍ਰੋਬਲਮ ਪਈ, ਉਹ ਝੋਟੀ ਇਹਦੀ ਹੈ। ਫਿਰ ਇਹਦੀ ਵੱਡੀ ਝੋਟੀ ਆ ਸੂਣ ਵਾਲੀ ਬੈਠੀ ਹੈ, ਇਹ ਵੀ ਇਹਦੀ ਹੈ। ਆਹ ਨਾਲ ਖੜੀ ਆ ਫਲੈਰਿੰਗ ਵਾਲੀ, ਇਹਦੀ ਆ। ਗਾਹਾਂ ਉਹ ਪਰਲੀ ਖੁੱਲੇ ਸਿੰਗ ਵਾਲੀ, ਉਹ ਵੀ ਉਹਦੀ ਆ ਪਰਲੀ ਦੀ। ਇਹ ਦਿੱਲੀ ਵਾਲੇ ਦੇ ਅਸਲੇ 'ਚ ਮਤਲਬ ਮੰਨ ਲਾ ਆਪਣੇ ਕੋਲੇ ਹੁਣ ਆਹ ਦਿੱਲੀ ਵਾਲੀ ਇਹਦੀ ਆ ਝੋਟੀ ਬਾਈ, ਆ ਵੀ ਇਹਨੂੰ ਵੀ ਲੈ ਖੜੀ ਕਰਕੇ ਤੂੰ ਦੇਖ। ਇਹ ਜਿਹੜਾ ਹੁਣ ਕੱਟਾ ਤੇਰੇ ਘਰੇ ਚੱਲਿਆ ਹਨਾ, ਇਹ ਉਹਦੀਆਂ ਭੈਣਾਂ, ਉਹਦੀਆਂ ਭੈਣਾਂ ਤਿੰਨ ਆਪਣੇ ਕੋਲੇ, ਸਾਰਿਆਂ ਤੋਂ ਵੱਧ ਇਹਦੀ ਬਰੀਡ ਹੈ। ਇੱਕ ਇਹ ਝੋਟੀ ਹੈ, ਠੀਕ ਆ, ਹੁਣ ਦੂਜੇ ਸੂਏ ਸੂਗੀ ਮੂਹਰੇ, ਤੇ ਥਾਂ ਤੋਂ ਦੇ ਕੱਦ ਕਾਠ ਦੇਖ, ਤੇ ਛੋਟੀ ਢਾਈ ਕੁ ਸਾਲਾਂ ਦੀ ਸੂਪੀ ਸੀ ਉਦੋਂ, ਤੇ ਸਕੀਨ ਦੇਖ, ਤੇ ਆਈਂ ਹੋਣੇ ਬਣਨਾ, ਰੱਬ ਸ਼ੁਕਰ ਰੱਖੇ ਕੱਟੇ ਨੇ ਵੀ ਬਹੁਤ ਸਕੀਨ ਤੇ ਚੰਗਾ ਬਣਨਾ ਕੱਦ ਕਾਠ ਦਾ। ਉਦੋਂ ਬਾਅਦ ਇਹ ਇੱਕ ਆ ਬੈਠੀ ਜਿਹੜੀ ਸੂਣ ਵਾਲੀ, ਇਹ ਉਹਦੀ ਭੈਣ ਹੈ। ਇੱਕ ਜਿਹੜੀ ਉਹ ਖੜੀ ਹੈ ਡੱਡੋ, ਉਹਦੇ ਕੁੰਡੀ ਜਿਹੀ ਦਿਸੀ ਜਾਂਦੀ ਆਪਣੀ ਤੀਜੇ ਨੰਬਰ ਵਾਲੀ ਮੱਝ, ਉਹ ਇਹਦੀ ਭੈਣ ਹੈ, ਸਭ ਤੋਂ ਵੱਡੀ ਉਹ ਹੈ।
ਉਹ ਪਰੇ ਹਾਂ ਹਾਂ।
ਫਿਰ ਉਦੋਂ ਬਾਅਦ ਕੱਟਾ ਪਾਲਿਆ ਸੀ, ਮਰ ਗਿਆ। ਉਦੋਂ ਬਾਅਦ ਫਿਰ ਉਹ ਡੱਡੋ ਪੈਦਾ ਹੋਈ, ਡੱਡੋ ਤੋਂ ਬਾਅਦ ਫਿਰ ਪੈਦਾ ਇੱਕ ਵਿੱਚ ਹੋਈ, ਉਹ ਮੈਂ ਵੇਚਤੀ ਸੀ। ਫਿਰ ਆਹ ਪੈਦਾ ਹੋਈ, ਇਹ ਰੱਖ ਲਈ। ਫਿਰ ਉਦੋਂ ਬਾਅਦ ਮਗਰਲੀ ਵਾਰ ਕੱਟਾ ਜਿਹੜਾ ਹੈਗਾ ਸੀਗਾ ਉਹ ਗੁਰਪ੍ਰੀਤ ਲੈ ਗਿਆ ਸੀਗਾ ਕੁਟੀ ਵਾਲਾ, ਠੀਕ ਆ।
ਬਈ ਤੋਰੇ ਫੇਰੇ ਦਾ ਤਾਂ ਨਹੀਂ ਕੋਈ ਫਰਕ ਪੈਂਦਾ ਜਾਨਵਰ ਦਾ, ਵੀ ਜਿਵੇਂ ਹੁਣ ਆਹ ਪਸ਼ੂ ਆ, ਇਹਦੀ ਝੋਟੀ ਹੈਗੀ, ਜਦੋਂ ਆਪਾਂ ਇਹਨੂੰ ਆਈ ਸੀ ਕਿੱਲੇ ਦੀ ਪਲੀਆਂ ਜ਼ਿਆਦਾ ਖੋਲਣ ਖਾਲਣ ਦਾ ਤਾਂ ਕੋਈ ਚੱਕਰ ਹੁੰਦਾ, ਕਾਠ ਤਾਂ ਫਿਰ ਵੀ ਬਹੁਤ ਹੈ।
ਹਾਂ ਨਾ ਨਾ ਬਸ ਆਈ ਆ, ਬਸ ਆ ਇਹਨਾਂ ਦੇ ਨਾਲ ਹੀ ਬਾਹਰ ਨਿਕਲ ਜਾਣਾ, ਇਹਦੇ ਨਾਲ ਹੀ ਅੰਦਰ ਨਿਕਲ ਜਾਣਾ। ਹਜੇ ਪ੍ਰੋਸੈਸ ਹੀ ਨਹੀਂ ਬਣਿਆ ਖੁੱਲੇ ਹਟਣ ਵਾਲਾ ਆਪਾਂ ਤੋਂ।
ਅੱਛਾ।
ਜਿਹੜੀਆਂ ਪਾਈਪਾਂ ਆਪਾਂ ਬੱਚਿਆਂ ਵਾਸਤੇ ਲਵਾਂਗੇ ਉਹ ਖੁੱਲੀਆਂ ਸੀਗੀਆਂ, ਜਦੋਂ ਛੱਡਦੇ ਜੀ ਬੇਟੀ ਨਿਕਲਣ ਲੱਗੇ, ਮੁੜ ਕੇ ਰੱਸੇ ਪਾਉਣ ਲੱਗੇ। ਉਦੋਂ ਬਾਅਦ
ਵੀ ਐ ਫਿਰ ਤਾਂ ਇਹ ਬਿਨ ਖੋਲੇ ਤੋਂ ਵੀ ਕਾਠ ਬਹੁਤ ਹੈਗਾ ਬਈ ਯਾਰ, ਇਹਦਾ ਖੋਲੇ ਨਾਲੋਂ ਵੀ ਉੱਚਾ ਹਨਾ ਮੱਝ ਨਾਲੋਂ।
ਹਾਂ ਬਾਈ ਹੈ ਹੈ ਤਾਂ ਨਾਲੇ ਝੋਟੀ ਨੇ ਬਣਨੀ ਤੀਜੇ ਸੂਏ ਮੱਝ ਹੈ, ਤੇ ਜਦੋਂ ਇਹ ਸੂਇਆਂ ਦੇ ਵਿੱਚ ਜਾ ਵੜੀ ਤੀਜੇ ਸੂਏ ਚ ਆਈ, ਇਹ ਸਾਢੇ ਤਿੰਨ ਸਾਲ ਦੀ ਸੂਪੂ ਹੈ, ਇਹ ਆਪ ਅਰਜਨ ਦੀ ਹੈ, ਤੇ ਇਹ ਸਾਢੇ ਤਿੰਨ ਸਾਲ ਦੀ ਹੋ ਜੂ ਐਤੀ, ਤੇ ਵੱਧ ਤੋਂ ਵੱਧ ਪੌਣੇ ਚਾਰ ਸਾਲ ਦੀ ਸੂ।
ਇਹ ਕਿਹੜੇ ਟੀਕੇ ਦੀ ਹੈ ਬਈ? ਇਹ ਕਿਹੜੇ ਟੀਕੇ ਦੀ? ਅੱਛਾ।
ਤੇ ਜਦੋਂ ਇਹ ਜਾ ਕੇ ਛੇ ਸਾਲਾਂ ਦੀ ਮੱਝ ਬਣ ਗਈ ਤਾਂ ਉਦੋਂ ਦੇਖ ਮੱਝ, ਲੋਕਾਂ ਨੂੰ ਦੱਸਿਆ ਕਰੋ ਕੋਈ ਚੀਜ਼ ਖੜੀ ਹੈ। ਐਵੇਂ ਹੀ ਉਹਦਾ ਕੱਦ ਦੇਖ ਉੱਚਾ, ਉਹ ਵੀ ਸਾਰੀਆਂ ਮੈਸਾਂ ਚੋਂ ਦੇਖ ਪਿੱਠ ਦੀ ਦਿਸੀ ਜਾਂਦੀ ਨਾ ਤੀਜੇ ਨੰਬਰ ਵਾਲੀ ਦੀ ਉੱਚੀ, ਸਾਰਿਆਂ ਤੋਂ ਹੱਡ ਉੱਚਾ। ਤੇ ਉਹ ਵੀ ਇੱਕ ਚੀਜ਼ ਹੋਰ ਵੀ ਤੂੰ ਦੇਖੀ, ਇਹਨਾਂ ਦੇ ਇੱਕ ਅੱਧਾ ਬਾਲ ਤਾਂ ਭਾਵੇਂ ਚਿੱਟਾ ਆ ਜੇ ਕਿਸੇ ਦੇ, ਹੁਣ ਐ ਤਾਂ ਇਹਦੀ ਵੀ ਪੂਛ ਚਿੱਟੀ ਆਈ ਹੈ। ਜ਼ਿਆਦਾਤਰ ਬੱਚੇ ਇਹਨਾਂ ਦੇ ਤੇ ਪੂਛ ਇਹਨਾਂ ਦੀ ਛੋਟੀ ਹੋਊਗੀ ਖੁੱਚਾਂ ਤੱਕ ਹੀ। ਕਿਸੇ ਦੀ ਮਰਜ਼ੀ ਦੇਖ ਲਾ, ਉਹ ਖਾ ਲਾ, ਇਹਦੇ ਖਾਨਦਾਨ ਦੇ ਵਿੱਚੋਂ ਠਾਲਾ, ਉਹਦੀਆਂ ਦੋਤੀਆਂ ਨੂੰ ਠਾਲਾ, ਠੀਕ ਹੈ। ਇਹਦੀਆਂ ਦੋ ਦੋਤੀਆਂ, ਤਿੰਨ ਧੀਆਂ ਤੇ ਇੱਕ ਆਪ ਆ, ਇਹਦੀਆਂ ਛੇ ਆਪਣੇ ਕੋਲੇ ਰਵਾ ਤੇ ਸੱਤਵਾਂ ਤੇਰੇ ਵਾਲਾ ਕਟਾ, ਠੀਕ ਹੈ।
ਠੀਕ ਹੈ।
ਤੇ ਇਹਦਾ ਸਭ ਤੋਂ ਵੱਧ ਖਾਨਦਾਨ ਆਪਣੇ ਕੋਲੇ ਹੈ। ਇਹ ਛੇਤੀ ਸੌਰਨ ਦਾ, ਹਰ ਵਾਰੀ ਸਰੀਰ ਇਹ ਬੁੜਾ ਬੁੜਾ ਨਹੀਂ ਹੁੰਦਾ ਇਹਨਾਂ ਦਾ, ਫੈਟ ਜ਼ਿਆਦੇ ਹੈ, ਠੀਕ ਹੈ। ਤੇ ਨਾਲ ਦੀ ਨਾਲ ਮੱਝ ਨੇ ਸੂਣ ਸਾਰ ਨਾਲ ਦੀ ਨਾਲ ਹੀ ਸੌਰ ਜਾਂਦੀ ਹੈ। ਇਕੱਲੀ ਇਹਨੇ ਐਤੀ ਪ੍ਰੋਬਲਮ ਪਾਈ ਆ ਆਪਣੇ ਘਰੇ ਵੀ ਅੱਠਵੇਂ ਸੂਏ ਆ ਕੇ, ਇਹ ਗਿਆਰ੍ਹਵੇਂ ਸੂਏ ਸੂਈ ਵੀ ਆ, ਤੇ ਐਤੀ ਰੱਬ ਜਾਣੇ ਇਹਨੂੰ ਇਨਫੈਕਸ਼ਨ ਬਣੀ ਕੀ ਬਣੀ, ਉਦੋਂ ਬਾਅਦ ਚੈੱਕ ਕਰਾਈ ਖਾਲੀ, ਫਿਰ ਗਰਮੀ 'ਚ ਭਰਾਈ ਫੇਰ ਖਾਲੀ, ਤੇ ਉਦੋਂ ਬਾਅਦ ਹੁਣ ਗਰਮੀ 'ਚ ਤੇ ਟੀਕੇ ਨਹੀਂ ਭਰਾਏ, ਠੀਕ ਹੈ।
ਅੱਛਾ। ਠੀਕ।
ਤੇ ਐਤੀ ਪਹਿਲੀ ਵਾਰ ਇਹ ਲੇਟ ਹੋਈ ਆ, ਉਹ ਵੀ ਗਰਮੀ ਦਾ, ਗਰਮੀ ਜੇ ਨਾ ਜ਼ਿਆਦਾ ਨਾ ਆਉਂਦੀ ਫਿਰ ਤਾਂ ਠੰਡੇ 'ਚ ਤਾਂ ਆਪਾਂ ਗੱਭਣ ਕਰਾਈ ਲੈਣੀ ਸੀ। ਨਹੀਂ ਇਹਨੇ ਮਾਂ ਦੀ ਧੀ ਨੇ ਅੱਜ ਤੱਕ ਤੂੰ ਐਂ ਦੇਖ ਲੈ ਬਾਈ, ਜਦੋਂ ਮਰਜ਼ੀ ਆਪਣੀਆਂ ਵੀਡੀਓ ਕੱਢੀ ਚੱਲ
ਨਹੀਂ ਬਈ, ਇਹ ਡਾਕਟਰਾਂ ਤੋਂ ਵੀ ਪਤਾ ਲੱਗਿਆ, ਕਹਿੰਦੇ ਐਤਕੀ ਪਸ਼ੂ ਰਹਿ ਨਹੀਂ ਰਹੇ ਜ਼ਿਆਦਾਤਰ, ਰਹਿ ਨਹੀਂ ਰਹੇ।
ਰੇ। ਹਾਂ ਜ਼ਿਆਦਾ ਗਰਮੈਸ਼ ਹੋ ਗਈ ਗੁੰਮਸ।
ਡ- ਇਹ ਡਾਕਟਰ ਆਪਣਾ ਗਾਂ ਦੇ ਭਰਾਏ ਨਾ ਟੀਕੇ।
ਹਾਂ ਚੱਡਾ ਦੇਖੀ ਬਾਈ ਇਹਦਾ, ਇਹਨਾਂ ਦੇ ਮਤਲਬ ਮੰਨ ਲਾ ਜਦੋਂ ਤਿਆਰ ਤਿਆਰ ਹੁੰਦਾ ਗਿੱਠ ਗਿੱਠ ਬਾਹਰ ਆ ਜਾਂਦਾ ਬਾਈ ਭਾਵੇਂ ਜਿਵੇਂ।
ਠੀਕ ਹੈ। ਉਹ ਕਹਿੰਦੇ ਬਈ ਅਸੀਂ ਉਹਦੇ 'ਚ ਕਹਿੰਦਾ ਆਪਦੇ ਉਹਦੇ ਹਸਪਤਾਲ 'ਚ ਵੀ ਉਹ ਕਰਿਆ ਨਾ ਵੀ ਕਾਰਨ, ਕਹਿੰਦਾ ਕੀ ਕਾਰਨ ਹੈਗਾ, ਕਹਿੰਦਾ ਫਿਰ ਇਹਦਾ ਅਸੀਂ ਟ੍ਰੀਟਮੈਂਟ ਕਰਿਆ।
ਹਾਂ
ਮੈਨੂੰ ਉਹ ਕਹਿੰਦਾ ਕਹਿੰਦਾ ਘੱਟੋ ਘੱਟ ਰੁਕ ਜਾ, ਸਾਉਣ ਤੇ ਭਾਦੋਂ ਦਾ ਮਹੀਨਾ ਲੰਘ ਜਾ, ਉਦੋਂ ਬਾਅਦ ਪਸ਼ੂਆਂ ਦੇ ਟੀਕੇ ਭਰਾਉਣ ਦਾ ਫਾਇਦਾ।
ਹੂੰ ਉਹ ਹਾਂ ਬਾਈ ਬਿਲਕੁਲ ਹਾਂ, ਜਾਣੀ ਕਿ ਵੀ ਯਾਰ ਹਜੇ ਜਿਹੜਾ ਟੀਕਾ ਭਰਾਉਣਾ, ਜੇ ਗਾਹਲੀ ਵਾਰੀ ਵੀ ਵਧੀਆ ਟਾਈਮ ਤੇ ਸਵਾਉਣੀ ਹੈ ਤਾਂ ਹਜੇ ਵੀ ਟੀਕਾ ਹਜੇ ਡੇਢ ਮਹੀਨਾ ਹੋਰ ਨਹੀਂ ਭਰਾਓ।
ਹਾਂ, ਕਹਿੰਦਾ ਇਹ ਹੁਣ ਭਰਾਉਣ ਦਾ।
ਡੇਢ ਮਹੀਨੇ ਬਾਅਦ ਉਹ ਅੱਠਵੇਂ ਮਹੀਨੇ 'ਚ ਚਾਵੜ ਨੌਵੇਂ ਮਹੀਨੇ ਦੇ ਐਂਡ 'ਚ ਭਰਾ ਲਓ, ਠੀਕ ਹੈ।
ਹਾਂ
ਜਿਹੜਾ ਸੱਤਵੇਂ ਦੇ ਐਂਡ 'ਚ ਸੂਵੇ, ਅੱਠਵੇਂ ਦੇ ਵਿੱਚ ਸਾਉਣ ਚੱਲੀ ਜਾਂਦਾ ਹੁੰਦਾ, ਉਦੋਂ ਸਾਉਣ ਦੇ ਵਿੱਚ ਮੀਂਹ ਮੂੰਹ ਹੁੰਦੇ ਆ, ਮੌਸਮ ਮਾੜਾ ਜਿਹਾ ਲੋਟ ਹੋ ਜਾਂਦਾ, ਰਾਤ ਦੀ ਠੰਡ ਹੋ ਜਾਂਦੀ ਹੈ।
ਹਾਂ, ਵੀ ਹੁਣ ਭਾਦੋਂ ਭਾਦੋਂ ਤੋਂ ਬਾਅਦ ਚਾਹੇ ਮੰਨ ਲਓ ਵੀ ਭਾਦੋਂ ਜਾਂਦੀ ਭਾਦੋਂ ਦਾ ਟੀਕਾ ਭਰਾ ਲਓ, ਨੋਰਮਲ ਠੰਡ ਆ ਜਾਂਦੀ, ਕਹਿੰਦਾ ਠੰਡ 'ਚ ਹਜੇ ਪਸ਼ੂ ਜ਼ਿਆਦਾ ਫਿਰ।
ਹਾਂ, ਜਾਣੀ ਕਿ ਵੀ ਨੌਵੇਂ ਮਹੀਨੇ ਤੋਂ ਪਹਿਲਾਂ ਟੀਕਾ ਨਾ ਭਰਾਓ।
ਹੁਣ ਪਸ਼ੂ ਆਹ ਨੋਰਮ ਮੱਝਾਂ ਮੁੱਝਾਂ ਵੀ ਗਰਮੈਸ਼ ਜ਼ਿਆਦਾ ਮੰਨਣ ਲੱਗ ਗਈਆਂ ਗਾਈਆਂ ਨਾਲੋਂ ਵੀ, ਗਾਈਆਂ ਤੌਰ 'ਤੇ ਹੋਣ ਲੱਗ ਗਏ ਪਸ਼ੂ ਵੀ।
ਬਿਲਕੁਲ ਹਾਂ, ਇਹ ਪ੍ਰੋਬਲਮ ਪਈ ਹੈ ਗਰਮੀ 'ਚ ਇੱਥੇ ਜ਼ਿਆਦਾ ਫੋਨ ਵੀ ਮੈਨੂੰ ਆਉਂਦੇ ਆ, ਰਿਪੀਟਰ ਵਾਲਾ ਕਈ ਜ਼ਿਆਦਾ ਕਹਿੰਦੇ ਆ।
ਕਿਉਂ ਲੋਕ
ਮੈਂ ਤਾਂ ਫਿਰ ਐਂ ਮੰਨ ਲਾ ਜਿਹੜੀ ਤਾਂ ਊਂ ਰਿਪੀਟਰ ਹੁੰਦੀ ਸੀ ਉਹ ਤਾਂ ਮੈਂ ਗੱਭਣ ਕਰਾ ਲਈਆਂ, ਤੇ ਜਿਹੜੀਆਂ ਇਹ ਸੀਗੀਆਂ ਮਤਲਬ ਮੰਨ ਲਾ ਜਿਵੇਂ ਪਹਿਲੀ ਵਾਰ ਇਨਫੈਕਸ਼ਨ ਦਿਖਾ ਗਈ, ਫਿਰ ਦਵਾਈ ਭਰਾ ਕੇ ਮੈਂ ਟੀਕਾ ਭਰਾ ਲਿਆ, ਫਿਰ ਇਹ ਖਾਲੀ ਨਿਕਲ ਗਈ, ਫਿਰ ਦੂਜੀ ਹੀਟ ਤੇ ਮੈਂ ਛੇੜੇ ਨਹੀਂ ਜਿਵੇਂ ਤੂੰ ਦੱਸਿਆ।
ਦਵਾਈ ਧਰਾ ਕੇ ਬਈ ਕਹਿੰਦੇ ਘੱਟੋ ਘੱਟ ਨਾ ਵਾਲਾ ਵੀ ਇੱਕ ਹੀਟ ਭੰਨਣੀ ਚਾਹੀਦੀ ਹੈ, ਕਹਿੰਦੇ ਕੋਈ ਵੀ ਜਾਨਵਰ ਆ, ਕਹਿੰਦਾ ਚਾਹੇ ਮੱਝ ਆ ਗਾਂ, ਉਹਦੀ ਇੱਕ ਹੀਟ ਭੰਨਣੀ ਚਾਹੀਦੀ।
ਹਾਂ ਬਾਈ ਬਿਲਕੁਲ ਬਿਲਕੁਲ ਬਾਈ।
ਜਦੋਂ ਆਪਾਂ ਕੋਈ ਦਵਾਈ ਧਰਾਤੀ, ਜਦੋਂ ਹੀਟ 'ਚ ਆ ਗਈ, ਉਸ ਤੋਂ ਬਾਅਦ ਛੱਡ ਦਿਓ ਉਹਨੂੰ।
ਨਾਲੇ ਨਾਲੇ ਇੱਕ ਐਂ ਵੀ ਹੁੰਦਾ ਬਾਈ, ਜੇ ਗਰਮ ਜੇ ਆਪਾਂ ਗਰਮੀ ਹੈ ਨਾ, ਜਦੋਂ ਪਸ਼ੂ ਦੇ ਆਪਾਂ ਵਾਰੀ ਵਾਰੀ ਟੀਕਾ ਭਰਾਈ ਜਾਂਦੇ ਆ ਪਸ਼ੂ ਦੇ, ਜੇ ਗਰਮੀ 'ਚ ਵੀ ਆ ਤੁਸੀਂ ਪਹਿਲੀ ਵਾਰ ਟੀਕਾ ਭਰਾ ਲਿਆ, ਨਹੀਂ ਭਰਾਇਆ, ਦੂਜੀ ਵਾਰ ਭਰਾ ਲਿਆ, ਜੇ ਤਾਂ ਰਹਿ ਗਈ ਠੀਕ ਆ, ਤੇ ਨਹੀਂ ਉਦੋਂ ਬਾਅਦ ਉਹਨੂੰ ਛੇੜੋ ਨਾ ਪੰਜ ਚਾਰ ਮਹੀਨੇ ਗਰਮੀ ਲੰਘਣ ਤੱਕ।
ਹਾਂ ਹਾਂ।
ਤੇ ਜੇ ਤੁਸੀਂ ਵਾਰੀ ਵਾਰੀ ਟੀਕਾ ਭਰਾਈ ਜਾਵਾਂਗੇ ਉਹ ਖਾਲੀ ਨਿਕਲੀ ਜਾਊ, ਫਿਰ ਉਹ ਰਿਪੀਟਰ ਕੰਨੀ ਜਾ ਵੜਾਂਦੇ, ਜਿਹਨੂੰ ਆਪਾਂ ਕਹਿੰਦੇ ਰਿਪੀਟਰ ਹੋ ਗਈ, ਠੀਕ ਹੈ।
ਹੂੰ।
ਇਹ ਇਹ ਉਹ ਮੈਸਾਂ 'ਚ ਪੈ ਜਾਂਦੀਆਂ ਵੀ ਯਾਰ ਇਹਨੂੰ ਭਰਾ ਕੇ ਦੇਖਿਆ ਦੋ ਵਾਰੀ, ਉਦੋਂ ਬਾਅਦ ਗਰਮੀ ਆ ਗਈ ਵੀ ਛੱਡਤੀ, ਵੀ ਹੁਣ ਮਤਲਬ ਸਾਰਾ ਇਨਫੈਕਸ਼ਨ ਵੀ ਸੈੱਟ ਹੈ, ਸਾਰਾ ਕੁਛ ਸੈੱਟ ਹੈ, ਤਾਰਾਂ ਵੀ ਸਹੀ ਦਿੰਦੀਆਂ, ਹੁਣ ਇਹਦੇ ਦਸਵੇਂ ਮਹੀਨੇ ਤੱਕ ਟੀਕੇ ਨਹੀਂ ਭਰਾਉਣਾ ਆਪਾਂ, ਵੀ ਅਗਲੀ ਵਾਰ ਨੂੰ ਇਹਨੂੰ ਅੱਠਵੇਂ ਮਹੀਨੇ 'ਚ ਹੀ ਸਵਾਉਣਾ ਆਪਾਂ। ਤੇ ਹੁਣ ਇਹ ਸੂੰਦੀ ਹੁੰਦੀ ਆ ਦਸਵੇਂ ਗਿਆਰ੍ਹਵੇਂ ਮਹੀਨੇ 'ਚ।
ਹੁਣ ਇਹ ਮੈਨੂੰ ਲੱਗਦਾ ਬਾਰ੍ਹਵਾਂ ਸੂਆ ਹੋ ਜੂ।
ਹਾਂ, ਇਹਦਾ ਹੁਣ ਬਾਰ੍ਹਵਾਂ ਸੂਆ ਹੋ ਜੂ, ਹਾਂ ਗੱਭਣ ਕਰਾ ਕੇ। ਤੇ ਹਜੇ ਇਹ ਤਿੰਨ ਚਾਰ ਸੂਏ ਕਿਸੇ ਪਾਸੇ ਨਹੀਂ ਜਾਂਦੀ, ਤੇ ਕਰਮ ਵਾਲੀ ਜਾਊਗੀ ਇੱਥੇ ਆਪਣੇ ਫਾਰਮ ਤੇ ਜਾਊਗੀ, ਇਹਨੂੰ ਵੱਡੀਆਂ ਮੈਸਾਂ ਤਾਂ ਆਪਾਂ ਦੇ ਦੇਣੀ ਕਦੇ ਵੀ। ਤਾਂ ਚੱਲ ਝੋਟੀਆਂ ਦਾ ਹੁੰਦਾ ਵੀ ਚੱਲ ਸੱਟਾਂ ਬਣ ਜਾਂਦਾ ਹਨਾ। ਤਾਂ ਹੁਣ ਅੱਜ ਇਹਦੀ ਵੀ ਤਰੀਕ ਦੇਖ ਕੇ ਜੇ ਸਾਂਭਣ ਲੱਗਣਾ ਇਹਨੂੰ, ਤੇ ਥਣਾਂ 'ਚ ਦੁੱਧ ਬਣਾਉਣ ਲੱਗ ਗਈ ਇਹ, ਤੇ ਦੁੱਧ ਐਤਕੀ ਕਰਮ ਵਾਲੀ ਬਹੁਤ ਚੰਗਾ ਕੱਢੋ।
ਹਾਂ, ਜਸ਼ਨ ਪਾਉਣੇ ਉਹਨਾਂ ਨੂੰ ਕੋਈ ਪਾਉਂਦੇ ਨਹੀਂ ਹੁੰਦੇ ਲਾਸਟ ਕੱਟਾ।
ਤੇ ਲਾਟ ਕੱਟਾ ਇੱਕ ਅੱਧਾ ਹੋ ਜੇ ਪਾਉਣਾ ਪਾ ਦੇ ਯਾਰ, ਮੈਂ ਤਾਂ ਦੇਖਾਂ ਖੁਸ਼ ਨਹੀਂ ਹੁੰਦਾ ਮੈਸਾਂ ਖਾ ਕੇ ਉਹਨੂੰ।
ਅੱਛਾ।
ਜਿਹੜਾ ਘਰ ਦੀ ਫੀਡ ਫੂਡ ਬਣਾਉਣਾ, ਘਰ ਦੀ ਫੀਡ 'ਚ ਪਾਵਰ ਪੂਰ ਵੱਧ ਦੇ ਦੇ। ਜਿਵੇਂ ਮੰਨ ਲਓ ਸੋਆਬੀਨ ਦੀ ਖਲ ਹੋ ਗਈ, ਜਿਹੜੀ ਸੂਣ ਵਾਲੀ ਮੱਝ ਹੁੰਦੀ ਆ ਉਹਦੀ ਘਰੇ ਬਣਾ ਲਿਆ ਕਰੋ, ਉਹਨੂੰ ਵੀਹ ਕਿਲੋ ਸੋਆਬੀਨ ਦੀ ਖਲ ਲੈ ਲਈ, ਜੇ ਪੂਰੀ ਸਿਰੇ ਦੀ ਫੀਡ ਬਣਾਉਣੀ ਆ ਵੀਹ ਕਿਲੋ ਸੋਆਬੀਨ ਦੀ ਖਲ ਲੈ ਲਈ, ਦਸ ਕਿਲੋ ਸਰੋਂ ਦੀ ਖਲ ਲੈ ਲਈ, ਤੀਹ ਕਿਲੋ ਖਲਾਂ ਹੋ ਗਈਆਂ, ਉਹਦੇ 'ਚ ਦਸ ਕਿਲੋ ਛੋਲੇ ਛੋਲੇ ਪਾ ਲਓ, ਚਾਲੀ ਕਿਲੋ ਹੋ ਗਿਆ, ਤੇ ਦਸ ਕਿਲੋ ਸਰੋਂ ਪਾ ਲਓ, ਪੰਜਾਹ ਕਿਲੋ ਹੋ ਗਿਆ, ਤੇ ਪੰਜਾਹ ਕਿਲੋ ਉਹਦੇ 'ਚ ਮਤਲਬ ਕਣਕ ਪਾ ਲਓ, ਬਸ ਟਮਾਟਰ ਬਣਾ ਲਓ।
ਹੂੰ
ਇਹ ਜਾ ਕੇ ਤਿੰਨ ਤੋਂ ਚਾਰ ਕਿਲੋ ਦਿਨ ਦਾ ਦੇਈ ਚੱਲੋ, ਕੋਈ ਫੀਡ ਪਾਉਣ ਦੀ ਹੋਰ ਲੋੜ ਨਹੀਂ। ਭਾਵੇਂ ਦੀ ਇਹ ਜਿਹੜੀ ਮੇਨ ਖੁਰਾਕ ਹੈ ਇਹ ਸਵਾ ਕੁ ਮਹੀਨਾ ਪਹਿਲਾਂ ਸਟਾਰਟ ਕਰ ਲਓ, ਤੇ ਜਿਹੜੀ ਦੂਜੀ ਹੁੰਦੀ ਹੈ
ਦੋ ਮਹੀਨੇ ਫਿਰ ਤਾਂ ਉਹ ਦੋ ਮਹੀਨਿਆਂ ਦੀ ਬਣ ਜੂ ਬਈ, ਮੈਨੂੰ ਲੱਗਦਾ ਚਾਰ ਹਜ਼ਾਰ ਦੀ ਖਰਕ ਖੁਰਾਕ ਬਣ ਜਾਣਾ ਨੋਰਮਲ, ਫਿਰ ਮੇਰੇ ਹਿਸਾਬ ਨਾਲ ਘੱਟ ਬਣੂ।
ਬਿਲਕੁਲ ਹਾਂ, ਇਹ ਇਹ ਘਰ ਦੀ ਖੁਰਾਕ ਜਿੰਨੀ ਮਰਜ਼ੀ ਮਹਿੰਗੀ ਬਣਾ ਲਾ, ਇਹ ਫਿਰ ਵੀ ਸਸਤੀ ਪੈਂਦੀ ਹੈ ਉਦੋਂ। ਇਹ ਪੈਂਤੀ ਛੱਤੀ ਸੌ ਸੈਂਤੀ ਸੌ ਤੱਕ ਆਪਾਂ ਨੂੰ ਕੁਆਂਟਲ ਬਣ ਜਾ।
ਉਹ ਤਾਂ ਫਿਰ ਕੁਆਟਲ ਚਾਰ ਹਜ਼ਾਰ ਦੀ ਪੈ ਗਈ, ਇਹ ਕੁਆਟਲ ਮੈਨੂੰ ਲੱਗਦਾ ਪਊਗੀ, ਜੇ ਆਪਾਂ ਇਹ ਕੁਆਟਲ ਬਣਾਉਣੀ ਇਹ ਸਸਤੀ ਪਊ।
ਹੂੰ ਹਾਂ ਬਿਲਕੁਲ ਬਿਲਕੁਲ ਬਾਈ।
ਇਹ ਕੁਆਟਲ ਦੋ ਹਜ਼ਾਰ, ਵੱਧ ਤੋਂ ਵੱਧ ਪੱਚੀ ਸੌ।
ਹਾਂਜੀ ਹਾਂਜੀ। ਖੋਲੀਏ ਪਾਈਏ ਝੋਲੀ ਰੱਸਾ
ਚੱਲ ਇੱਕ ਤਾਂ ਮੀਂਹ ਵੀ ਬਣਾ
ਮਾੜਾ ਜਿਹਾ ਬਣਾਵੇਂਗਾ ਵੀਡੀਓ ਮਾੜੀ ਤੂੰ? ਮੈਂ ਬਾਈ ਸੋਮੀ ਦੇ ਕਿਰਾਂ ਝੋਲੀ ਰੱਸਾ ਪਾ ਦਈਏ ਵਿੱਚ ਚੱਲੀ ਜਾਂਦੇ ਵੀਡੀਓ। ਚਲ ਆ ਜਾ ਵੀ ਸਿਰਾ, ਅੱਜ ਤੇਰੇ ਹੱਥ ਦੀ ਮਾਲਕ ਦੀ ਝੋਲੀ, ਤੇਰਾ ਰੱਸਾ ਲਵਾਂ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਵਾਧਾ ਕਰੇ। ਤੇ ਜੇ ਕਿਤੇ ਰੱਬ ਦੇ ਵੀ ਤੇਰਾ ਹੋਏ ਐ, ਮੰਨ ਲਾ ਵੀ ਜੇ ਤਾਂ ਤੂੰ ਤਕੜਾ ਕਰਕੇ ਵੇਚਣਾ ਹੁੰਦਾ ਉਹ ਤਾਂ ਗੱਲ ਵੱਖਰੀ ਹੈ, ਤੇ ਜੇ ਕਿਤੇ ਐਂ ਵੀ ਬਣਦਾ ਹੁੰਦਾ ਤੇਰਾ ਪਹਿਲਾਂ ਸਾਰਿਆਂ ਤੋਂ ਪਹਿਲਾਂ ਮੈਨੂੰ ਦੱਸੀ ਜੇ ਕੱਟੇ ਬਾਰੇ, ਕਿਉਂਕਿ ਐਂ ਚੀਜ਼ਾਂ ਹੁੰਦੀਆਂ, ਚੱਲ ਇੰਨੀਆਂ ਚੀਜ਼ਾਂ ਪਾਲੀਆਂ ਨਹੀਂ ਜਾਂਦੀਆਂ ਹੁੰਦੀਆਂ ਬਾਈ, ਹਨਾ।
ਹਾਂ। ਨਹੀਂ, ਕੱਟਾ ਦਾ ਆਪਾਂ ਪਾ ਲਾਂਗੇ ਗੱਲ।
ਲਓ ਬਾਈ ਕਰੋ ਝੋਲੀ।
ਰੱਬ ਤੰਦਰੁਸਤੀ ਬਖਸ਼ੇ।
ਅਬ ਲੈ ਚਲੀਏ ਉਹਨਾਂ ਨੂੰ, ਮੈਨੂੰ ਫੜਾ ਆਜੋ ਗੱਡੀ ਚੱਲ ਆਈ ਆਈ ਨਾ ਚੱਲ ਸੀ।
ਆਇਆ। ਮੈਂ ਬਾਹਰ ਬਾਹਰ ਜਾਣਾ।
ਹਾਂ ਹੁਣ ਦੇਖ ਪੂਰੀ ਸੈਟਿੰਗ ਨਾ ਮਗਰੋਂ ਬਸ ਆਈ ਹੁੰਦਾ ਉਹਦੇ ਜਾਂ ਜਾਂ ਨਹੀਂ। ਹਾਂ ਵਾਹਿ ਬੂ ਕੇ ਨਾ ਉਹ ਕਰ ਲੈਂਦੇ ਇਹਦੇ
ਇਹ ਬਈ ਇਹਦੇ ਨੱਥ ਕੋਈ ਲੈ ਪਏ ਤੋਂ ਮਾਰੀ ਹੈ ਕਿ ਜਿਵੇਂ ਤੁਸੀਂ ਤਾਂ ਨੱਥ ਮਾਰੀ ਨਹੀਂ ਕਿਸੇ ਜਾਨਵਰ ਦੇ।
ਨਾ।
ਕੀ ਵੀ ਆ, ਮੱਖੀ ਵੀ ਨਹੀਂ ਬੈਠਾ ਬੈਠਾ ਹੁੰਦਾ ਇਸ ਜਾਨਵਰ ਨੂੰ।
ਅੱਛਾ ਹੂੰ
ਉਹ ਲਾਈ ਵੀ ਆ, ਮੱਛਰਦਾਨੀ ਲਾ ਤੀ ਕਹਿੰਦੇ।
ਹੂੰ। ਤੂੰ ਤਾਂ ਹੁਣ ਜਾ ਕੇ ਉੱਥੇ ਜਾ ਕੇ ਤਾਂ ਨਾ ਕੱਲਾ ਜਾਨਵਰ ਜਿਵੇਂ ਤੂੰ ਇੱਕ ਦੋ ਪਾਲਣੇ ਹੁੰਦੇ ਹਨਾ, ਤੇਰੇ ਕੋਲ ਤਾਂ ਜਾ ਕੇ ਇਹ ਇਹਨੂੰ ਆਪਾਂ ਦੋ ਮਹੀਨਿਆਂ ਬਾਅਦ ਦਿਖਾਉਣਾ ਆਪਾਂ ਵੀਡੀਓ ਪਾ ਕੇ, ਇਹਦੇ ਸਾਲ ਦਾ ਹੋ ਗਿਆ ਨਾ, ਉਹਦੇ ਦੀ ਵੀਡੀਓ ਬਣਾਵਾਂ। ਉਦੋਂ ਮੈਨੂੰ ਪਤਾ ਤੂੰ ਕਰ ਦੇਂਗਾ ਕੰਮ, ਇਹਨੂੰ ਪੂਰਾ ਤਕੜਾ ਕਰ ਲੇਗਾ।
ਨਾ, ਮੈਂ ਪੂਰਾ ਉਹ ਕਰੂੰਗਾ ਬਈ।
ਹਾਂ
ਹਾਂ ਜੀ, ਕੱਟੇ ਕੋਲ ਬਹਿ ਜਾ ਕਹਿੰਦਾ।
ਨਾ ਨਾ ਹੌਲੀ ਹੌਲੀ, ਕੋਈ ਨਾ ਕੋਈ ਨਾ ਕੋਈ ਨਾ, ਚਲੋ ਸ਼ਮੀ ਤੱਕ ਤੱਕ ਖਿੱਚ ਨਾ ਖਿੱਚ।
ਅੱਡਾ ਅੱਡਾ ਦੇਖੀ।
ਓਕੇ ਫੜੀ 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 ਇੱਧਰ ਤਲਕ
ਮੇਲ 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 ਮੇਲ
ਸੜ ਤਾਂ ਨਹੀਂ ਵੱਜੀ?
ਆਪਾਂ ਮੇਲ ਮੇਲ।
ਉਹ ਪੈਰ ਤਲਕ ਜਾਂਦਾ ਕਈ ਵਾਰੀ।
ਆਜਾ
ਚੱਲ
ਆਜਾ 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 ਆਜਾ।
ਐ ਤਾਂ ਲੈ ਬਾਂਹ ਫੜਾ ਮਾੜੀ ਜਿਹੀ।
ਪੈਰ ਅੜ ਗਿਆ। ਆਜਾ। ਹਾਂ।
ਲਓ ਜੀ, ਪਰਮਾਤਮਾ ਬਾਈ ਨੂੰ ਵਾਧਾ ਕਰੇ, ਤੰਦਰੁਸਤੀਆਂ ਬਖਸ਼ੇ।
ਹੈ ਇਹਦੇ ਨਾਲ।